ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੀ ਅੱਜ ਦੀ ਵੀਡੀਓ ਪਿੰਡ ਡਿੱਖ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ। ਤੇ ਜਿਹੜੀ ਤੁਸੀਂ ਸਕਰੀਨ ਤੇ ਮੱਝ ਦੇਖ ਰਹੇ ਹੋ, ਵਿਕਾਊ ਕਰੀ ਆ ਵੀਰ ਨੇ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਕੰਮ ਹੈਗਾ। ਤੇ ਤੁਸੀਂ ਸਭ ਤੋਂ ਪਹਿਲਾਂ ਮੱਝ ਦੇ ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ ਦੇਖੋ, ਤੇ ਉਸ ਤੋਂ ਬਾਅਦ ਡਿਟੇਲ ਆਪਾਂ ਲੈ ਕੇ ਦੇਵਾਂਗੇ ਤੁਹਾਨੂੰ ਕੱਲੀ ਕੱਲੀ ਗੱਲ ਦੀ ਵੀ ਕੀ ਗੱਲਬਾਤ ਹੈਗੀ। ਇੱਥੋਂ ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਚਾਰੇ ਥਣਾਂ ਦਾ ਸਾਈਜ਼ ਨਿਖੜਵੇਂ ਤੇ ਗੈਪ 'ਚ ਲੱਗਿਆ ਚਾਰੇ ਥਣ। ਸੋ ਇੱਥੋਂ ਤੁਸੀਂ ਮੂੰਹ ਮੱਥੇ ਦੀ ਬਣਤਰ ਦੇਖ ਸਕਦੇ ਹੋ। ਨਾਲ ਬੱਚਾ ਇਹਦੇ ਨਾਲ ਆਹ ਕੱਟੀ ਹੈਗੀ ਜੀ।
ਇਹ ਨਹੀਂ ਕੱਟੀ ਲੈਣੀ।
ਸੋ ਦੇਖ ਸਕਦੇ ਹੋ ਤੁਸੀਂ। ਹੋਰ ਜਾਣਕਾਰੀ ਤੁਹਾਨੂੰ ਖੋਲ੍ਹ ਕੇ ਤੋਰ ਕੇ ਤਾਂ ਨਹੀਂ ਦਿਖਾਉਂਦੇ, ਕਿਉਂ ਇੱਕ ਤਾਂ ਇਹ ਡਰਦੀ ਆ ਥੋੜ੍ਹੀ ਜਿਹੀ ਤੇ ਇੱਕ ਥੋੜ੍ਹਾ ਜਿਹਾ ਧੁੱਪ ਕਰਕੇ। ਸੋ ਕਰਾਉਣੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਜਿਹੜਾ ਆਪਣਾ ਇਹ ਵੀਡੀਓ ਬਣਾ ਰਹੇ ਹਾਂ ਆਪਾਂ, ਕਿਹੜੀ ਤਰੀਕ ਹੈ ਜੀ ਅੱਜ?
ਅੱਜ 18 ਤਰੀਕ ਹੈ।
18 ਤਰੀਕ। ਜਿਹੜੇ ਆਪਾਂ ਇੱਕ ਪਿੱਛੇ ਕੱਟੀਆਂ ਦੀ ਵੀਡੀਓ ਬਣਾਈ ਸੀ, ਉਹਦਾ ਰਿਸਪੌਂਸ ਕਿਵੇਂ ਰਿਹਾ ਜੀ?
ਬਹੁਤ ਵਧੀਆ, ਪੂਰਾ ਸਿਰਾ।
ਪੂਰਾ ਸਿਰਾ। ਕਿੰਨੇ ਕੁ ਚਿਰ 'ਚ ਸੇਲ ਹੋ ਗਈਆਂ ਸੀ ਉਹ?
ਉਹ ਤਾਂ ਅੱਠ ਨੂੰ ਹੀ ਹੋ ਗਈਆਂ ਸੀ।
ਹੱਥ ਨੂੰ ਸੇਲ, ਵੀਡੀਓ ਤੜਕੇ ਪਾਈ ਆਪਾਂ, ਹੱਥ ਨੂੰ ਸੇਲ ਹੋ ਗਈ। ਸੋ ਜਿਹੜੀ ਆਪਾਂ ਇਹ ਮੱਝ ਦਿਖਾ ਰਹੇ ਹਾਂ, ਇਹਦੀ ਕੀ ਡਿਟੇਲ ਆ, ਡਿਟੇਲ ਦੱਸੋ ਮਾੜੀ ਜਿਹੀ ਇਹਦੀ।
ਅੱਠ ਨੂੰ ਸੇਲ। ਕਿਵੇਂ ਡਿਟੇਲ ਦਾ ਕੀ ਮਤਲਬ?
ਤੇ ਇਹਦਾ ਕਿਹੜਾ ਸੂਆ ਹੈ, ਕੀ ਗੱਲਬਾਤ ਹੈ ਇਹਦੀ ਹੁਣ?
ਇਹ ਮੇਰਾ ਖਿਆਲ ਹੈ ਕਿ ਇਹ ਤੀਜਾ, ਅੱਜ ਤੀਜਾ, ਚੌਥਾ, ਤੀਜਾ ਮੰਨ ਕੇ ਚੱਲੂ ਤਾਂ ਯਾਰ, ਚੱਲ ਚੌਥਾ ਮੰਨ ਲਾ, ਤੀਜਾ ਚੌਥਾ ਹੀ ਬਸ।
ਤੀਜਾ ਸੂਆ ਸੂ ਕੇ ਚੌਥੇ ਨੂੰ ਗੱਭਣ ਹੈ। ਕਿੰਨੇ ਚਿਰ ਦੀ ਗੱਭਣ ਹੈ ਜੀ ਹੁਣ ਇਹ?
ਇਹ ਗੱਭਣ 7 ਮਹੀਨੇ ਲੱਗਣ ਵਾਲਾ ਸੱਤਵਾਂ।
ਸੱਤਵਾਂ ਮਹੀਨਾ ਲੱਗਣਾ, 6 ਮਹੀਨਿਆਂ ਤੋਂ ਉੱਪਰ ਹੈ।
ਹਾਂ, ਫਿਰ ਨਾ।
ਜਿਹੜਾ ਇਸ ਟਾਈਮ ਦੁੱਧ ਹੈ, ਕਿੰਨਾ ਦੁੱਧ ਦੇ ਰਹੀ ਹੈ ਹੁਣ ਇਹ?
ਦੁੱਧ ਇਹ ਦਾ ਵੀ ਪਹਿਲਾਂ ਜਦੋਂ ਸੂਈ ਸੀ ਉਹ ਤਾਂ ਸੀ 11 ਲੀਟਰ।
11-12 ਕਿਲੋ।
ਹਾਂ, ਤੇ ਹੁਣ ਹੈਗਾ ਗਾ ਵੀ 2.5 ਤੋਂ 3 ਲੀਟਰ ਦੁੱਧ
3 ਕਿਲੋ ਦੁੱਧ ਦਿੰਦੀ ਹੈ, ਯਾਨੀ ਕਿ ਇੱਥੇ ਚਾਟ ਤੇ ਮਿਲਦੀ ਹੈ ਕੱਟੀ ਤੇ?
ਨਾ, ਕੱਟੀ ਤੇ ਮੈਂ ਥਾਪੀ ਤੇ ਵੀ ਕਿ ਮਰਜ਼ੀ ਚੋ ਲਈਏ ਉਹ ਕੱਟੀ ਛੱਡ ਵਧੀਆ, ਮੈਂ ਕਿਹਾ ਰਿੰਗ ਕੇ ਮਿਲਦੀ ਹੈ।
ਉਵੇਂ ਮਿਲਦਾ। ਚੋਣ ਨੂੰ ਸੀਲ ਆ, ਸਾਊ ਸੀਲ ਸਾਊ ਆ ਜਮਾਂ। ਕੋਈ ਥਣ ਦਾ ਕੋਈ ਭੂਸ ਜਮਾ।
ਨਾ, ਕੋਈ ਚੱਕਰ ਨਹੀਂ।
ਬੱਚਾ ਕੱਟੀ ਹੈ।
ਬੱਚਾ
ਸੋ ਡਿਟੇਲ ਤੁਹਾਨੂੰ ਲੈ ਕੇ ਦੇਤੀ ਵੀਰ ਬਾਬਾ ਜੀ ਤੋਂ। ਸੋ ਤੁਹਾਨੂੰ ਹੋਰ ਇੱਕ ਵਾਰ ਤੋਂ ਫੇਰ ਦਿਖਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਇੱਥੋਂ ਮੱਝ ਦੀ ਬਣਤਰ ਤੇ ਇੱਥੋਂ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਨੰਬਰ ਦੇ ਦੇ।
ਤਾਜੀ ਸੂਈ ਦਾ 11-12 ਕਿਲੋ ਦੁੱਧ ਸੀਗਾ, ਇਸ ਟਾਈਮ 6 ਮਹੀਨੇ ਤੋਂ ਉੱਪਰ ਸੱਤਵਾਂ ਮਹੀਨਾ ਚੱਲਦਾ ਹੈਗਾ ਤੇ ਪਿੱਛੇ ਆ ਬੱਚਾ ਕੱਟੀ ਹੈਗੀ। ਸੋ ਇੱਕ ਆਪਣਾ ਫੋਨ ਨੰਬਰ ਜ਼ਰੂਰ ਦੱਸ ਦਿਓ ਜੀ।
94645 40370।
94645 94645 40 370, ਪਿੰਡ ਡਿੱਖ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ।
370।
ਰੇਟ ਇਹਦਾ ਕੀ ਹੋਊ ਜੀ?
ਰੇਟ ਫੋਨ 'ਤੇ ਹੀ ਕਰ ਲਾਂਗੇ।
ਰੇਟ ਫੋਨ 'ਤੇ ਕਰ ਲਾਂਗੇ। ਸੋ ਵੀਰੋ, ਜੇ ਕਿਸੇ ਨੂੰ ਮੇਰੇ ਵੀਰ ਭਰਾ ਨੂੰ ਮੱਝ ਚੰਗੀ ਲੱਗਦੀ ਆ, ਤੁਸੀਂ ਆ ਕੇ ਜਾਂਚ ਪਰਖ ਕੇ ਤਸੱਲੀ ਕਰਕੇ ਮੱਝ ਖਰੀਦ ਸਕਦੇ ਹੋ। ਸੋ ਹੋਰ ਇੱਦਾਂ ਦੀਆਂ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਜੇ ਕਿਸੇ ਵੀਰ ਭਰਾ ਨੇ ਇੱਦਾਂ ਦੀ ਵੀਡੀਓ ਬਣਵਾਉਣੀ ਆ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਹੋ, 95926 88488। ਸੋ ਵੀਡੀਓ ਐਂਡ ਤੱਕ ਦੇਖਣ ਦੇ ਲਈ ਧੰਨਵਾਦ ਜੀ।